ਹਾਂਜੀ ਦੋਸਤੋ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਦੋਸਤੋ, ਕਿਸੇ ਭਰਾ ਨੇ ਮੈਸੇਜ ਕਰਿਆ ਸੀ ਕਿ ਗੋਰਿਆਂ ਦੇ ਤਲਾਕ ਬਹੁਤ ਹੁੰਦੇ ਆ। ਬਿਲਕੁਲ ਜੀ, ਗੋਰਿਆਂ ਦੇ ਬਹੁਤ ਤਲਾਕ ਹੁੰਦੇ ਆ, ਸੌਖੇ ਹੋ ਜਾਂਦੇ ਆ ਤਲਾਕ ਇੱਥੇ, ਵਿਆਹ ਵੀ ਸੌਖੇ ਹੋ ਜਾਂਦੇ ਆ। ਤੇ ਕਰਦੇ ਆ ਗੱਲਾਂ ਬਾਤਾਂ, ਦੱਸਾਂਗੇ ਤੁਹਾਨੂੰ ਕਿਉਂ ਤਲਾਕ ਹੁੰਦੇ ਨੇ ਤੇ ਨਾਲੇ ਦਿਖਾਉਂਦੇ ਆ ਤੁਹਾਨੂੰ ਏਰੀਆ, ਕਿਉਂਕਿ ਹਜੇ ਏਰੀਆ ਇੰਨਾ ਇਹ ਸੋਹਣਾ ਨਹੀਂ ਲੱਗਦਾ ਕਿਉਂ ਹਰੇਵਾਈ ਨਹੀਂ ਹੈਗੀ, ਸਨੋ ਪੈ ਕੇ ਹਟੀ ਆ, ਠੰਡ ਆ, ਇੱਕੋ ਹੀ ਫਸਲ ਹੁੰਦੀ ਆ, ਦਰਖਤ ਸੁੱਕੇ ਹੋਏ ਨੇ। ਤੇ ਫਿਰ ਜਦੋਂ ਮਈ ਦੇ ਵਿੱਚ ਸਾਰਾ ਦੁਬਾਰੇ ਹਰਿਆ ਭਰਿਆ ਹੋ ਜਾਣਾ, ਚਾਰੇ ਪਾਸੇ ਘਾਹ, ਫਸਲਾਂ, ਮੱਕੀ, ਕਣਕ, ਸੋਇਆਬੀਨ, ਤੇ ਜਿਹੜੇ ਦਰਖਤ ਨੇ ਉਹ ਵੀ ਵਧੀਆ ਹਰੇ ਭਰੇ ਹੋ ਜਾਂਦੇ ਆ। ਪਰ ਕਰਦੇ ਹਾਂ ਸ਼ੁਰੂ ਆਪਾਂ ਗੱਲ ਜਿਹੜੀ ਤਲਾਕ ਕਿਉਂ ਹੁੰਦੇ ਆ ਹਨਾ ਇੱਥੇ ਗੋਰਿਆਂ ਦੇ ਵਿੱਚ। ਪਹਿਲਾਂ ਆਪਾਂ ਸ਼ੁਰੂ ਕਰਦੇ ਹਾਂ ਪੰਜਾਬ ਤੋਂ, ਇੰਡੀਆ ਤੋਂ। ਪੰਜਾਬ ਦੇ ਵਿੱਚ ਨਾ ਸਾਡਾ ਜਿਹੜਾ ਸਾਰਾ ਸਿਸਟਮ ਆ ਆਪਣਾ, ਉਹ ਵਿਆਹਾਂ ਦੇ ਆਲੇ ਦੁਆਲੇ ਘੁੰਮਦਾ। ਮਤਲਬ ਜਦੋਂ ਵਿਆਹਾਂ ਦਾ ਸੀਜ਼ਨ ਹੁੰਦਾ, ਜਾਣੀ ਕਿ ਹਰ ਚੀਜ਼ ਆਪਣੇ ਵਿਆਹ ਵਾਸਤੇ ਹੁੰਦੀ ਹੈ। ਜੇ ਕੋਈ ਕੋਠੀ ਪਾਉਂਦਾ ਤਾਂ ਵੀ ਐਂ ਹੁੰਦਾ ਮੁੰਡੇ ਦਾ ਵਿਆਹ ਹੋ ਜਾਊਗਾ, ਕੋਈ ਸੋਹਣੀ ਪੜ੍ਹਾਈ ਕਰਦਾ, ਕੋਈ ਕਹਿੰਦਾ ਮੈਂ ਚੰਗੀ ਜੋਬ ਮਿਲ ਜੇ ਮੈਨੂੰ ਫਿਰ ਵਿਆਹ ਹੋ ਜੂ। ਕੁੜੀਆਂ ਨੂੰ ਪੜ੍ਹਾਇਆ ਜਾਂਦਾ, ਚੰਗੇ ਕੰਮ ਲਾਇਆ ਜਾਂਦਾ ਵੀ ਵਧੀਆ ਘਰ ਮਿਲ ਜੂ। ਫਿਰ ਜਦੋਂ ਵਿਆਹ ਦਾ ਟਾਈਮ ਆ ਜਾਂਦਾ, ਫਿਰ ਤੁਸੀਂ ਆਪ ਹੀ ਲਾ ਲਓ ਹਿਸਾਬ ਵੀ ਖਰੀਦੋ ਫਰੋਖਤ, ਮਿਸਤਰੀ ਲਾਉਂਦਾ ਕੋਈ, ਕੋਈ ਬਿਜਲੀ ਵਾਲੇ ਤੋਂ ਕੰਮ ਕਰਾਉਂਦੇ ਆ ਮਾੜਾ ਮੋਟਾ, ਕੋਈ ਰੰਗ ਰੋਗਨ ਦਾ ਕੰਮ ਹੋ ਗਿਆ, ਲੀੜੇ ਕੱਪੜੇ ਖਰੀਦਣੇ ਅਤੇ ਹੋਰ ਸਾਰਾ ਜਿਹੜਾ ਸਮਾਨ ਖਰੀਦਿਆ ਜਾਂਦਾ, ਸੋਨਾ ਸੱਪਾ ਵੀ ਵਿੱਚ ਹੀ ਆ ਗਿਆ, ਜਾਣੀ ਕਿ ਇਕੋਨਮੀ ਚੱਲਦੀ ਆ ਪੂਰੀ। ਜਦੋਂ ਜੀਰੀ ਲਾਈ ਜਾਂਦੀ ਆ ਅਤੇ ਜੀਰੀ ਲਾ ਲਾਉਣ ਤੋਂ ਵੱਢਣ ਤੱਕ ਦਾ ਜਿਹੜਾ ਸਮਾਂ ਹੁੰਦਾ, ਉਹ ਪੂਰੀ ਇੱਕ ਨਿਰਣੀ ਸੰਨ ਹੁੰਦੀ ਹੈ, ਜਾਣੀ ਕਿ ਕਿਸੇ ਕੋਲ ਕੋਈ ਪੈਸਾ ਨਹੀਂ ਹੁੰਦਾ। ਉਦੋਂ ਵਿਆਹਾਂ ਦਾ ਸੀਜ਼ਨ ਵੀ ਨਹੀਂ ਹੁੰਦਾ ਅਤੇ ਉਦੋਂ ਕਿਸੇ ਕੋਲੇ ਪੈਸਾ ਵੀ ਨਹੀਂ ਹੁੰਦਾ, ਜਾਣੀ ਕਿ ਹਰ ਕਿਸੇ ਦਾ ਹੱਥ ਤੰਗ ਹੁੰਦਾ। ਪਰ ਜਦੋਂ ਕਣਕ ਬੀਜੀ ਜਾਂਦੀ ਆ ਅਤੇ ਕਣਕ ਬੀਜਣ ਤੋਂ ਵੱਢਣ ਤੱਕ ਲੈ ਕੇ ਉਦੋਂ ਜਾਣੀ ਵਿਆਹਾਂ ਦਾ ਸੀਜ਼ਨ ਹੁੰਦਾ ਅਤੇ ਉਦੋਂ ਪੈਸੇ ਦਾ ਸਰਕਲ ਚੱਲੀ ਜਾਂਦਾ, ਜਾਣੀ ਕਿ ਨਿਰਣੀ ਸੰਨ ਹੁੰਦੀ ਆ, ਪਰ ਵਿਆਹਾਂ ਦੇ ਸੀਜ਼ਨ ਹੋਣ ਕਰਕੇ ਪੈਸਾ ਆਉਂਦਾ ਜਾਂਦਾ ਰਹਿੰਦਾ। ਹੁਣ ਤੁਸੀਂ ਦੇਖੋ ਵੀ ਵਿਆਹ ਕਿੱਡਾ ਵੱਡਾ ਬਿਜ਼ਨਸ ਆ ਆਪਣੇ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ। ਜਦੋਂ ਵਿਆਹ ਆ ਜਾਂਦਾ, ਸਾਰੇ ਰਿਸ਼ਤੇਦਾਰਾਂ ਨੂੰ ਵੀ ਕੱਪੜੇ ਲੈਣੇ ਪੈਂਦੇ ਆ, ਪ੍ਰਿੰਟਿੰਗ ਪ੍ਰੈਸ, ਹਰ ਕਿਸੇ ਨੂੰ ਤੁਸੀਂ ਦੇਖੋ ਬਿਜ਼ਨਸ ਮਿਲਦਾ ਥੋੜ੍ਹਾ ਥੋੜ੍ਹਾ। ਅਤੇ ਗਾਹਾਂ ਵੇਟਰ ਪਾਰਟੀ ਤੋਂ ਲੈ ਕੇ ਹਲਵਾਈਆਂ ਤੱਕ, ਪੈਲਸ ਵਾਲੇ, ਕੈਟਰਿੰਗ ਵਾਲੇ, ਜਾਣੀ ਸਾਰਿਆਂ ਦਾ ਬਿਜ਼ਨਸ ਵਿਆਹਾਂ ਨਾਲ ਹੀ ਚੱਲਦਾ। ਅਤੇ ਰਹਿੰਦੀ ਖੂੰਹਦੀ ਗੱਲ, ਬਾਲੀਵੁੱਡ 'ਚ ਜਿੰਨੀਆਂ ਫਿਲਮਾਂ ਕਾਮਯਾਬ ਹੋਈਆਂ ਨੇ, ਸਭ ਵਿਆਹ ਦੇ ਨਾਂ 'ਤੇ ਹੋਈਆਂ। ਸਟੋਰੀ ਸ਼ੁਰੂ ਹੁੰਦੀ ਆ ਮਾਰ ਕਾਟ, ਇੱਕ ਦੂਜੇ ਨੂੰ ਕੀ ਕੁਛ ਕਰਦੇ ਕਰਦੇ ਮਤਲਬ ਹੀਰੋ ਦਾ ਸਾਰਾ ਟੱਬਰ ਤੱਕ ਖਤਮ ਹੋ ਜਾਂਦਾ, ਗੱਲ ਆ ਕੇ ਵਿਆਹ 'ਤੇ ਮੁੱਕ ਜਾਂਦੀ ਹੈ। ਜਿਵੇਂ ਕਿਸੇ ਗੋਰੇ ਨੂੰ ਲਿਆ ਕੇ ਇੰਡੀਆ ਦੇ ਵਿੱਚ ਕਿਸੇ ਨੇ ਫਿਲਮ ਦਿਖਾਈ ਅਤੇ ਉਹ ਫਿਲਮ ਦੇਖੀ ਗਿਆ, ਸਟੋਰੀ ਸਾਰੀ ਦੇਖ ਕੇ, ਅਤੇ ਅੰਤ ਦੇ ਵਿੱਚ ਉਹਨਾਂ ਦਾ ਵਿਆਹ ਹੋ ਜਾਂਦਾ, ਸਟੋਰੀ ਖਤਮ ਹੋ ਜਾਂਦੀ ਹੈ। ਉਹ ਕਹਿੰਦਾ ਵੀ ਸਟੋਰੀ ਦਾ ਰਿਜ਼ਲਟ ਕੀ? ਕਹਿੰਦੇ ਰਿਜ਼ਲਟ ਇਹਦਾ ਵਿਆਹ ਬਣਿਆ। ਮਤਲਬ ਕਿ ਵਿਆਹ ਹੀ ਲੱਖਾਂ ਕਰੋੜਾਂ ਦਾ ਬਿਜ਼ਨਸ ਆ, ਹੈ ਨਾ। ਪਰ ਇੱਥੇ ਨਹੀਂ। ਇੱਥੇ ਕੀ ਆ, ਇੱਥੇ ਕੋਈ ਵਿਆਹ ਵਾਸਤੇ ਨਹੀਂ ਜਿਉਂਦਾ, ਕੋਈ ਮਾਂ ਬਾਪ ਵਿਆਹ ਵਾਸਤੇ ਨਹੀਂ ਜਿਉਂਦਾ ਅਤੇ ਕੋਈ ਬੱਚਾ ਨਹੀਂ ਵਿਆਹ ਵਾਸਤੇ ਪੜ੍ਹਾਈ ਕਰਦਾ ਵੀ ਮੇਰਾ ਵਿਆਹ ਹੋ ਜਾਊਗਾ ਜੀ, ਮੈਂ ਪੜ੍ਹਾਈ ਕਰ ਲਾਂ, ਮੈਂ ਇੰਜੀਨੀਅਰ ਬਣ ਜਾਊਂਗਾ, ਮੈਂ ਡਾਕਟਰ ਬਣ ਜਾਊਂਗਾ ਤਾਂ ਮੇਰਾ ਵਿਆਹ ਹੋ ਜੂ। ਨਹੀਂ, ਇਹੋ ਜਿਹਾ ਇੱਥੇ ਕੋਈ ਹਿਸਾਬ ਕਿਤਾਬ ਨਹੀਂ। ਦੂਜੀ ਗੱਲ, ਇੱਥੇ ਜਿੰਨੇ ਵੀ ਰਿਸ਼ਤੇ ਜੁੜੇ ਹੋਏ ਨੇ ਉਹ ਜੋੜੀਆਂ ਨੇ, ਜਾਣੀ ਕਿ ਜੋੜੀਆਂ ਆਪਾਂ ਕਹਿੰਦੇ ਹੁੰਦੇ ਹਾਂ ਕਿ ਜੋੜੀਆਂ ਜੱਗ ਥੋੜ੍ਹੀਆਂ ਨਰੜ ਬਥੇਰੇ। ਆਪਣੇ ਆਲੇ ਦੁਆਲੇ ਆਪਾਂ ਝਾਤ ਮਾਰ ਕੇ ਦੇਖੀਏ, ਹੈ ਨਾ, ਰਿਸ਼ਤੇਦਾਰੀ 'ਚ ਜਾਂ ਕਈ ਵਾਰੀ ਆਪਣੇ ਪਰਿਵਾਰ 'ਚ ਵੀ ਹੁੰਦੀ ਹੈ ਗੱਲ ਇਹ, ਆਪਣੇ ਨਰੜ ਬਹੁਤ ਨੇ। ਨਰੜ ਦਾ ਮਤਲਬ ਜਿਹੜੇ ਲੋਕ ਮਜਬੂਰੀ 'ਚ ਇੱਕ ਦੂਜੇ ਨਾਲ ਬੱਝੇ ਹੋਏ ਨੇ, ਜਿਨ੍ਹਾਂ ਦਾ ਪਹਿਲੇ ਸਮੇਂ 'ਚ ਜਿਨ੍ਹਾਂ ਦੀ ਬਣੀ ਨਹੀਂ, ਫਿਰ ਜਦੋਂ ਜਵਾਕ ਬਰਾਬਰ ਦੇ ਹੋਣ ਲੱਗ ਜਾਂਦੇ ਨੇ, ਹੌਲੀ ਹੌਲੀ ਸ਼ਰਮੋ ਸ਼ਰਮ ਬਣਨ ਲੱਗ ਜਾਂਦੀ ਆ, ਉਹਨਾਂ ਨੂੰ ਨਰੜ ਕਿਹਾ ਜਾਂਦਾ। ਪਰ ਇੱਥੇ ਨਹੀਂ, ਇੱਥੇ ਜੇ ਇੱਕ ਦੂਜੇ ਨਾਲ ਨਹੀਂ ਬਣਦੀ ਤਾਂ ਆਪੋ ਆਪਣੇ ਰਾਹ ਪੈ ਜਾਂਦੇ ਨੇ, ਕਿਉਂਕਿ ਵਿਆਹ 'ਤੇ ਕੋਈ ਬਹੁਤਾ ਖਰਚਾ ਨਹੀਂ ਹੋਇਆ ਹੁੰਦਾ ਅਤੇ ਵਿਆਹ ਵਾਸਤੇ ਕੋਈ ਬਹੁਤੇ ਬਹੁਤੀਆਂ ਸੁੱਖਾਂ ਨਹੀਂ ਸੁੱਖੀਆਂ ਜਾਂਦੀਆਂ, ਵਿਆਹ ਵਾਸਤੇ ਕੋਈ ਬਹੁਤੇ ਪਾਪੜ ਨਹੀਂ ਵੇਲੇ ਜਾਂਦੇ। ਆਪਣੇ ਤਾਂ ਕਈ ਵਾਰੀ ਗਾਹਾਂ ਮੁੰਡੇ ਦੇ ਜਾਂ ਆਪਦੇ ਜਵਾਕ ਦੇ ਵਿਆਹ ਮੌਕੇ ਚੇਤੇ ਆਉਂਦਾ ਵੀ ਆਪਣੇ ਵਿਆਹ ਦੀ ਵੀ ਇੱਕ ਸੁੱਖ ਸੁੱਖੀ ਹੋਈ ਸੀ, ਉਹ ਵੀ ਲਾਹੁਣੀ ਆ। ਪਰ ਇੱਥੇ ਕੋਈ ਇਹੋ ਜਿਹਾ ਕੁਛ ਨਹੀਂ ਹੈਗਾ। ਅਤੇ ਦੂਜੀ ਗੱਲ, ਇੱਥੇ ਜਦੋਂ ਤਲਾਕ ਹੁੰਦਾ ਕਿਸੇ ਦਾ, ਜਿਹੜੀ ਬੰਦੇ ਦੀ ਪ੍ਰੋਪਰਟੀ ਹੁੰਦੀ ਆ ਵਿਆਹ ਤੋਂ ਪਹਿਲਾਂ ਅਤੇ ਜਿਹੜੀ ਔਰਤ ਦੀ ਪ੍ਰੋਪਰਟੀ ਹੁੰਦੀ ਆ ਵਿਆਹ ਤੋਂ ਪਹਿਲਾਂ, ਅਤੇ ਜਿਹੜੀ ਇੱਕ ਪ੍ਰੋਪਰਟੀ ਉਹ ਵਿਆਹ ਤੋਂ ਬਾਅਦ 'ਚ ਇਕੱਠੇ ਹੋ ਕੇ ਬਣਾਉਂਦੇ ਨੇ, ਜਦੋਂ ਤਲਾਕ ਹੁੰਦਾ ਜਿਹੜੇ ਉਹ ਇਕੱਠੇ ਹੋ ਕੇ ਪ੍ਰੋਪਰਟੀ ਬਣਾਉਂਦੇ ਨੇ ਉਹ ਪ੍ਰੋਪਰਟੀ ਹੀ ਵੰਡੀ ਜਾਂਦੀ ਆ। ਇਹ ਨਹੀਂ ਹੈਗਾ ਕਿ ਬੰਦੇ ਦੀ ਬਈ ਅਰਬਾਂ ਦੀ ਪ੍ਰੋਪਰਟੀ ਸੀ ਅਤੇ ਕਿਸੇ ਨੇ ਵਿਆਹ ਕਰਾਇਆ ਤਾਂ ਉਹ ਲੈ ਕੇ ਤੁਰ ਗਈ, ਜਾਂ ਕਈ ਵਾਰੀ ਬੰਦੇ ਨੇ ਵਿਆਹ ਕਰਾਇਆ ਤਾਂ ਉਹ ਪ੍ਰੋਪਰਟੀ ਲੈ ਕੇ ਤੁਰ ਗਿਆ। ਇਹੋ ਜਿਹਾ ਕੁਛ ਨਹੀਂ। ਜਿਹੜੀ ਪ੍ਰੋਪਰਟੀ ਇਕੱਠੇ ਬਣਾਉਂਦੇ ਨੇ ਉਹ ਦੋ ਹਿੱਸਿਆਂ 'ਚ ਵੰਡੀ ਜਾਂਦੀ ਹੈ ਅਤੇ ਜਿਹਦੀ ਪਹਿਲਾਂ ਪ੍ਰੋਪਰਟੀ ਹੁੰਦੀ ਆ ਉਹਦੀ ਉਹੀ ਰਹਿੰਦੀ ਆ। ਅਤੇ ਇਹ ਹਿਸਾਬ ਕਿਤਾਬ ਆ। ਪਿੱਛੇ ਜਿਹੇ ਇੱਥੇ ਇੱਕ ਬਹੁਤ ਵੱਡੀ ਹਸਤੀ ਦਾ ਤਲਾਕ ਹੋਇਆ ਸੀ, ਯਾਨੀ ਕਿ ਅਮੀਰਾਂ ਦੇ ਵਿੱਚ ਪਹਿਲੇ ਦਸ ਨੰਬਰਾਂ 'ਚ ਆਉਂਦਾ, ਅਤੇ ਉਹਦੀ ਘਰ ਵਾਲੀ ਨੂੰ ਪ੍ਰੋਪਰਟੀ ਮਿਲੀ ਅਤੇ ਲੋਕਾਂ ਨੇ ਬੜਾ ਕਿਹਾ ਵੀ ਉਹਨੂੰ ਪ੍ਰੋਪਰਟੀ ਤਾਂ ਕੁਛ ਵੀ ਨਹੀਂ ਮਿਲੀ ਹੈਗੀ, ਉਹਦੀ ਤਾਂ ਐਡੀ ਵੱਡੀ ਪ੍ਰੋਪਰਟੀ, ਐਡੀ ਜਾਇਦਾਦ ਦਾ ਮਾਲਕ ਆ, ਅਤੇ ਉਹਦੀ ਨੈਟਵਰਥ ਬਹੁਤ ਜ਼ਿਆਦਾ ਸੀ। ਫਿਰ ਉਹੀ ਗੱਲ ਸਾਹਮਣੇ ਆਈ ਵੀ ਜਿਹੜੀ ਇਹਨਾਂ ਨੇ ਇਕੱਠਿਆਂ ਨੇ ਬਣਾਈ ਆ, ਉਹ ਪ੍ਰੋਪਰਟੀ ਦਾ ਅੱਧਾ ਹਿੱਸਾ ਉਹਨੂੰ ਮਿਲਿਆ ਅਤੇ ਜਿਹੜੀ ਉਸ ਤੋਂ ਪਹਿਲਾਂ ਦੀ ਪ੍ਰੋਪਰਟੀ ਆ ਉਹ ਉਸ ਬੰਦੇ ਦੀ ਉਹ ਆ ਅਤੇ ਉਵੇਂ ਹੀ ਰਹੂਗੀ ਉਹ। ਅਤੇ ਇਹ ਹਿਸਾਬ ਕਿਤਾਬ ਆ। ਜਾਣੀ ਕਿ ਵਿਆਹਾਂ ਖਾਤਰ ਇਹ ਕਰਜ਼ਾ ਨਹੀਂ ਲੈਂਦੇ, ਵਿਆਹਾਂ ਖਾਤਰ ਇਹਨਾਂ ਦਾ ਵੱਡਾ ਕੋਈ ਉਹ ਨਹੀਂ ਹੁੰਦਾ। ਜਦੋਂ ਤਲਾਕ ਹੁੰਦੇ ਆ, ਇੱਕ ਦੂਜੇ 'ਤੇ ਫਾਲਤੂ ਇਲਜ਼ਾਮਬਾਜ਼ੀ ਨਹੀਂ ਕਰਦੇ ਹੈਗੇ, ਕਿਉਂਕਿ ਪ੍ਰੋਪਰਟੀ ਦਾ ਲਾਲਚ ਨਹੀਂ ਹੈਗਾ। ਆਪਣੇ ਕਈ ਵਾਰੀ ਦੇਖਦੇ ਹੁੰਦੇ ਆਪਾਂ ਬੜੇ ਚੰਗੇ ਚੰਗੇ ਘਰ ਜਮਾਂ ਐਨ ਬਰਬਾਦ ਕਰਤੇ ਝੂਠੇ ਇਲਜ਼ਾਮ ਲਾ ਲਾ ਕੇ, ਅਤੇ ਮਤਲਬ ਇਹੋ ਜਿਹੇ ਹਿਸਾਬ ਨਾਲ ਤਲਾਕ ਹੁੰਦਾ ਵੀ ਬੰਦੇ ਅਤੇ ਜਨਾਨੀ ਵਾਲੇ ਮੱਚ ਮਰ ਜਾਂਦੇ ਨੇ, ਮੁੜ ਕੇ ਅਗਲਾ ਜਨਾਨੀ ਬਾਰੇ ਮਤਲਬ ਵਿਆਹ ਬਾਰੇ ਸੋਚਣਾ ਹੀ ਭੁੱਲ ਜਾਂਦਾ, ਕਿਉਂਕਿ ਇੰਨਾ ਦੁਖੀ ਕੀਤਾ ਜਾਂਦਾ, ਇੰਨਾ ਜਲੀਲ ਕੀਤਾ ਜਾਂਦਾ ਕੋਰਟ ਕਚਹਿਰੀਆਂ ਦੇ ਵਿੱਚ। ਇਕੱਲੇ ਬੰਦੇ ਨਾਲ ਨਹੀਂ, ਔਰਤ ਨਾਲ ਵੀ ਹੁੰਦਾ, ਪਰ ਇੱਥੇ ਨਹੀਂ। ਇੱਥੇ ਜੇ ਕਿਸੇ ਨੂੰ ਤਲਾਕ ਚਾਹੀਦਾ ਤਾਂ ਤਲਾਕ ਵੀ ਬੜਾ ਸੌਖਾ ਅਤੇ ਵਿਆਹ ਵੀ ਸੌਖਾ। ਇਹੀ ਇੱਕ ਮੁੱਖ ਕਾਰਨ ਆ। ਹੁਣ ਤਾਂ ਖੈਰ ਆਪਣੇ ਵੀ ਬਹੁਤ ਤਲਾਕ ਹੋਣ ਲੱਗ ਗਏ, ਪਰ ਆਪਣੇ ਇੱਕ ਬਿਜ਼ਨਸ ਬਣਿਆ ਹੋਇਆ, ਇੱਥੇ ਬਿਜ਼ਨਸ ਨਹੀਂ ਹੈਗਾ, ਕਿਉਂ ਇੱਥੋਂ ਦੇ ਕਾਨੂੰਨ ਹੋਰ ਨੇ, ਇੱਥੋਂ ਦੀਆਂ ਗੱਲਾਂ ਬਾਤਾਂ ਹੋਰ ਨੇ। ਸੋ ਬਹੁਤ ਸਾਰੇ ਆਪਾਂ ਲੋਕਾਂ ਨੂੰ ਜਾਣਦੇ ਹਾਂ ਜਿਨ੍ਹਾਂ ਦੇ ਮਤਲਬ ਤਲਾਕ ਹੋਏ ਨੇ ਜਾਂ ਕੇਸ ਚੱਲਦੇ ਨੇ। ਇਹੋ ਜਿਹੇ ਇਹੋ ਜਿਹੇ ਬੰਦਿਆਂ ਨੂੰ ਜਾਣਦੇ ਹਾਂ ਜਿਨ੍ਹਾਂ ਦੀ ਉਮਰ ਹੀ ਲੰਘ ਗਈ, ਨਾ ਤਲਾਕ ਦਿੱਤਾ ਉਹਨਾਂ ਨੂੰ, ਨਾ ਖਰਚਾ ਲਈ ਜਾਂਦੀਆਂ ਨੇ। ਪਰ ਇੱਥੇ ਇਹੋ ਜਿਹਾ ਕੁਛ ਨਹੀਂ ਹੈਗਾ, ਕਾਨੂੰਨ ਆ, ਤਾਂ ਕਰਕੇ ਨਾ ਇਹ ਤਲਾਕ ਜ਼ਿਆਦਾ ਹੁੰਦੇ ਆ ਅਤੇ ਵਿਆਹ ਵੀ ਸੌਖੇ ਹੋ ਜਾਂਦੇ ਆ, ਤਲਾਕ ਵੀ ਸੌਖੇ ਹੋ ਜਾਂਦੇ। ਇਹੀ ਇੱਕ ਰੀਜਨ ਸੀਗਾ ਅਤੇ ਉਮੀਦ ਕਰਦੇ ਹਾਂ ਤੁਹਾਡੇ ਸਵਾਲ ਦਾ ਜਵਾਬ ਮਿਲ ਗਿਆ ਹੋਊਗਾ ਵੀਰੇ। ਅਤੇ ਹੱਸਦੇ ਵਸਦੇ ਰਹੋ, ਚੜ੍ਹਦੀ ਕਲਾ ਵਿੱਚ ਰਹੋ। ਮਿਲਦੇ ਹਾਂ ਨਵੀਂ ਗੱਲਬਾਤ ਦੇ ਨਾਲ ਨਵੀਂ ਵੀਡੀਓ ਦੇ ਵਿੱਚ। ਧੰਨਵਾਦ।